ਉੱਤਰ ਪ੍ਰਦੇਸ਼ ਦੇ ਆਗਰਾ ਜ਼ਿਲ੍ਹੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਔਰਤ ਨੂੰ ਬਲੈਕਮੇਲ ਕਰਨ ਲਈ ਅਤੇ ਆਧੁਨਿਕ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ AI ਦੀ ਵਰਤੋਂ ਕਰਕੇ ਉਸ ਦੀਆਂ ਫੋਟੋਆਂ ਨੂੰ ਅਸ਼ਲੀਲ ਰੂਪ ਵਿੱਚ ਬਦਲ ਦਿੱਤਾ ਗਿਆ। ਇਸ ਤਕਨੀਕੀ ਅਪਰਾਧ ਨੇ ਇੱਕ ਭਿਆਨਕ ਮੋੜ ਉਸ ਸਮੇਂ ਲੈ ਲਿਆ, ਜਦੋਂ ਪੀੜਤਾ ਨੂੰ ਨਾ ਸਿਰਫ ਧਮਕੀ ਦਿੱਤੀ ਗਈ, ਬਲਕਿ ਉਹਦਾ ਸਮੂਹਿਕ ਬਲਾਤਕਾਰ ਵੀ ਕੀਤਾ ਗਿਆ ਤੇ ਨਾਲ ਦੇ ਨਾਲ 2 ਲੱਖ ਰੁਪਏ ਦੀ ਉਸ ਕੋਲੋਂ ਫਿਰੌਤੀ ਵੀ ਵਸੂਲੀ ਗਈ। ਇਹ ਮਾਮਲਾ ਆਗਰਾ ਦੇ ਸਦਰ ਥਾਣੇ ਖੇਤਰ ਗਵਾਲੀਅਰ ਰੋਡ ਦਾ ਹੈ ਅਤੇ ਪੁਲਿਸ ਨੇ ਹੁਣ ਤੱਕ ਇੱਕ ਦੋਸ਼ੀ ਨੂੰ ਇਸ ਦੇ ਵਿੱਚ ਗ੍ਰਿਫਤਾਰ ਵੀ ਕਰ ਲਿਆ ਹੈ। ਦੱਸ ਦਈਏ ਕਿ AI ਦੀ ਮਦਦ ਦੇ ਨਾਲ ਇਹ ਫੋਟੋਆਂ ਬਣਾਈਆਂ ਗਈਆਂ ਸਨ, ਪਰ ਫਿਲਹਾਲ ਇਹ ਫੋਟੋਆਂ ਡਿਜੀਟਲ ਫੋਰੈਂਸਿਕ ਲੈਬ ਦੇ ਵਿੱਚ ਭੇਜੀਆਂ ਗਈਆਂ ਨੇ, ਇਹ ਪਤਾ ਲਗਾਉਣ ਦੇ ਲਈ ਕਿ ਕਿਹੜੇ AI tool ਦੀ ਇਸ ਦੇ ਵਿੱਚ ਵਰਤੋਂ ਕੀਤੀ ਗਈ ਸੀ ਅਤੇ ਇਹਨਾਂ ਫੋਟੋਆਂ ਨੂੰ ਕਿੱਥੇ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਤੋਂ ਇਹ ਘਟਨਾ ਸਾਹਮਣੇ ਆਈ ਹੈ, ਸਥਾਨਕ ਲੋਕ ਅਤੇ ਸਮਾਜਿਕ ਸੰਗਠਨਾਂ ਨੇ ਇਸ ਮਾਮਲੇ ਵਿੱਚ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।